ਮਿੱਤਰਾਂ ਨੂੰ ਸਾਡੇ ਚੈਨਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਅੱਜ ਸ਼ਹਿਰ ਕੁਰਾਲੀ ਦੇ ਅਹ, ਹਨੂਮਾਨ ਮੰਦਿਰ ਦੇ ਵਿੱਚ, ਜਿੱਥੇ ਕਿ ਚੌਥਾ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ ਦੁਸ਼ਹਿਰਾ ਗਰਾਊਂਡ ਦੇ ਵਿੱਚ। ਉਸ ਦੇ ਸਬੰਧ ਵਿੱਚ ਅਹ, ਕਲੱਬ ਮੈਂਬਰਾਂ ਵੱਲੋਂ ਇੱਕ ਮੀਟਿੰਗ ਸੱਦੀ ਗਈ ਹੈ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿੰਦੇ ਆ ਕਲੱਬ ਮੈਂਬਰ।
ਸਰ, ਕਿੰਨਵਾਂ ਜਾਗਰਣ ਕਰਵਾਇਆ ਤੇ ਕਿੱਥੇ ਕਰਵਾਇਆ ਜਾ ਰਿਹਾ ਤੁਹਾਨੂੰ?
ਹਾਂਜੀ, ਪਹਿਲੇ ਸਾਰੇ ਹੀ ਕੁਰਾਲੀ ਵਾਸੀਆਂ ਨੂੰ ਜੈ ਮਾਤਾ ਦੀ। श्री सनातन धर्म जागरण मंडल की ओर से जो ये जागरण करवाया जा रहा है कुराली शहर के बीच, ਬਹੁਤ ਹੀ ਕਰਮਾਂ ਵਾਲੇ ਹੈ, ਬਹੁਤ ਹੀ ਭਾਗਾਂ ਵਾਲੇ ਹਾਂ ਅਸੀਂ, ਜੋ ਅੱਜ ਮਹਾਮਾਈ ਦੀ ਅਪਾਰ ਕਿਰਪਾ ਇਸ ਕੁਰਾਲੀ ਸ਼ਹਿਰ ਤੇ ਹੋਈ ਹੈ। ਤੇ ਬਹੁਤ ਹੀ ਭਾਗਾਂ ਵਾਲੇ ਤੇ ਵਡਭਾਗੇ ਭਾਗਾਂ ਵਾਲੇ ਵੀ ਹੈ, ਤੇ ਇੱਥੇ ਨਦੀ ਪਾਰ ਵਾਲੇ ਸੋਮੀ ਜੀ ਦੀ ਜੋ ਸਥਾਨ ਬਣਿਆ ਹੋਇਆ, ਉਹਨਾਂ ਦੀ ਕਿਰਪਾ ਇਸ ਸਾਰੇ ਕੁਰਾਲੀ ਸ਼ਹਿਰ ਵਾਸੀਆਂ ਤੇ ਬਣੀ। ਤੇ ਦੂਜੀ ਗੱਲ ਕਰਾਂ ਜਾਗਰਣ ਦੀ, ਤੇ ਜਾਗਰਣ ਮਾਂ ਦੀ ਕਿਰਪਾ ਦੇ ਨਾਲ ਅੱਜ ਜੋ ਕੁਰਾਲੀ ਸ਼ਹਿਰ ਦੀ ਵਿੱਚ ਹੋ ਰਿਹਾ ਹੈ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਇਆ ਜਾ ਰਿਹਾ ਹੈ। ਬੜੀ ਅਪਾਰ ਕਿਰਪਾ ਹੋਈ ਹੈ ਬੱਚਿਆਂ ਵੱਲੋਂ, ਸਾਰੇ ਕੁਰਾਲੀ ਸ਼ਹਿਰ ਵਾਲੀਆਂ ਵੱਲੋਂ ਇਹ ਜਿਹੜਾ ਜਾਗਰਣ ਕਰਾਇਆ ਜਾ ਰਿਹਾ ਹੈ। ਤੇ ਇਹਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਸੱਤ ਮਾਰਚ ਨੂੰ ਦਿਨ ਸ਼ੁੱਕਰਵਾਰ ਦੁਪਹਿਰੇ ਜੋ ਨਿਕਲੇਗੀ, ਔਰ ਅੱਠ ਤਰੀਕ ਨੂੰ ਸ਼ਨੀਵਾਰ ਨੂੰ ਜੋ ਮਹਾਮਾਈ ਦਾ ਗੁਣਗਾਨ ਹੋਏਗਾ ਤੇ ਲੰਗਰ ਅਟੁੱਟ ਵਰਤੇਗਾ। ਤੇ ਇਹਦੇ ਵਿੱਚ ਸੰਤ ਨਦੀ ਪਾਰ ਵਾਲੇ ਸੋਮੀ ਜੀ ਤੇ ਗੁਰਸਈਆਂ ਵਾਲੇ ਬਾਬਾ ਜੀ ਵੀ ਇਹਦੇ ਵਿੱਚ ਪਹੁੰਚ ਰਹੇ ਨੇ, ਤੇ ਮਾਈ ਤਮੰਨਾ ਜੀ ਜੋ ਸ਼ਹਿਰ ਦੇ ਮਹੰਤ ਨੇ। ਤੇ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਜਿਹੜੇ ਸਾਡੇ ਤਮੰਨਾ ਜੀ ਨੇ, ਮਹੰਤ ਜੀ ਨੇ, ਉਹ ਸਾਰੇ ਸ਼ਹਿਰ ਦੇ ਮਹੰਤ ਹੈ, ਤੇ ਇਹਨਾਂ ਤੱਕ ਪਹੁੰਚਣ ਵਾਸਤੇ ਸਾਨੂੰ ਕਿਸੇ ਦਾ ਰੈਫਰੈਂਸ ਨਹੀਂ ਚਾਹੀਦਾ ਤੇ ਨਾ ਸਾਨੂੰ ਕਿਸੇ ਦੀ ਤਰਲੇ ਕਰਨੇ ਪੈਣੇ ਆ। ਸਿੱਧਾ ਤਮੰਨਾ ਜੀ ਨੂੰ ਮਿਲ ਕੇ ਆਪਣੇ ਜਿੰਨੇ ਵੀ ਇਹ ਸੋਸ਼ਲ ਵਰਕ ਵੀ ਕਰਦੇ ਨੇ, ਸਮਾਜ ਭਲਾਈ ਦੇ ਕੰਮ ਵੀ ਕਰਦੇ ਨੇ, ਵਿਆਹ ਸ਼ਾਦੀਆਂ ਦੇ ਕੰਮ ਵੀ ਕਰਦੇ ਨੇ, ਨਾਲੇ ਸੋਸ਼ਲ ਵਰਕਰ ਵੀ ਨੇ। ਇਹਨਾਂ ਨੂੰ ਮਿਲ ਕੇ, ਇਹਨਾਂ ਨਾਲ ਜਦ ਤੱਕ ਅਸੀਂ ਮਿਲਾਂਗੇ ਨਹੀਂ ਤਾਂ ਸਾਡੇ ਨਾਲ ਕੌਣ ਕਿੱਦਾਂ ਵਿਛੜੂਗਾ? ਤੇ ਭਗਵਤੀ ਮਾਂ ਦੇ ਜਾਗਰਣ ਦੀ ਗੱਲ ਕਰੀਏ ਤੇ ਅੱਜ ਸ਼ਹਿਰ ਦੇ ਉੱਪਰ ਬੜੀ ਅਪਾਰ ਕਿਰਪਾ ਹੋਈ ਹੈ ਉਸ ਭਗਵਤੀ ਮਾਂ ਦੀ, ਮਾਂ ਨੈਣਾ ਦੇਵੀ ਦੀ। ਤੇ ਆਓ ਸਾਰੇ ਅੱਠ ਤਰੀਕ ਨੂੰ ਇਸ ਜਗਰਾਤੇ 'ਚ ਮਿਲ ਕੇ ਇਸ ਜਗਰਾਤੇ ਦੀ ਸ਼ੋਭਾ ਵਧਾਈਏ ਤੇ ਉਸ ਭਗਵਤੀ ਮਾਂ ਦਾ ਅਪਾਰ ਕਿਰਪਾ ਜੋ ਪ੍ਰਾਪਤ ਕਰੀਏ। ਤਾਂ ਸਾਰੇ ਕੁਰਾਲੀ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲੇ ਕੱਲੇ ਘਰ ਦਾ ਤਿਲ ਫੁੱਲ ਜੋ ਇਸ ਜਗਰਾਤੇ ਦੇ ਵਿੱਚ ਪਿਆ ਹੈ, ਆਪ ਸਾਰਿਆਂ ਦੇ ਸੰਯੋਗ ਦੇ ਨਾਲ ਇਹ ਜਿਹੜਾ ਜਗਰਾਤਾ ਕਰਾਇਆ ਜਾ ਰਿਹਾ, ਤੇ ਸਭ ਨੂੰ ਹੱਥ ਜੋੜ ਕੇ ਬੇਨਤੀ ਕਿ ਤੁਸੀਂ ਇਸ ਜਗਰਾਤੇ 'ਚ ਪਹੁੰਚੋ ਤੇ ਮਾਂ ਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਮਾਂ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
सज्जन वृंद, भक्त वृंद, आज इस पंडाल में हम एकत्रित हुए हैं क्योंकि हमारी सनातन धर्म संस्कृति कहती है कि या देवी सर्वभूतेषु मातृ रूपेण संस्थिता।
माता और हमारे जितने भी अवतार हुए हैं बिना शक्ति के सब अधूरे हैं। अगर राम सीता राम, पहले सीता शब्द आता है, दुर्गा सप्तशती में खाली दो मंत्र ऐसे हैं जो शक्तिहीन है, मृत मंत्र कहलाती हैं। इसलिए आदि शक्ति का जो है ये रात्रि जागरण, कुराली एक धार्मिक नगर है, इसमें अगर सुसंपन्न हो रहा है तो मैं तो यही कहूँगा कि इसी तरह हर साल ये होता रहे और इसी तरह जो है कुराली निवासी मातेश्वरी का आशीर्वाद प्राप्त करते रहें। मैं ज्यादा न कहता हुआ।
ਇਹ ਕਰਾ ਗੁਫਾ ਵਿੱਚ ਵਾਸ ਕਰਨ ਵਾਲੀ ਮਾਈ ਦਾ।
आ
ਬੋਲ ਸਾਚੇ ਦਰਬਾਰ ਕੀ ਜੈ।
जो इस जागरण में ज्योति प्रचंड करेंगे वो हमारे हमारे ਗੁਰਸਈਆਂ ਵਾਲੇ ਬਾਬਾ ਜੀ ਕਰਨਗੇ, ਗੁਰਸਈਆਂ ਵਾਲੇ ਮਹੰਤ ਜੀ ਬਾਬਾ ਜੀ ਕਰਨਗੇ।
आ जाओ गोसाइया वाले महाराज,
ਤੇ ਸਾਰਿਆਂ ਨੂੰ ਫਿਰ ਇੱਕ ਵਾਰ ਸਾਰੇ ਕਲੱਬ ਮੈਂਬਰਾਂ ਵੱਲੋਂ, ਜਿੰਨੇ ਵੀ ਸਾਰੇ ਇੱਥੇ ਖੜੇ ਆ, ਸਾਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਕੁਰਾਲੀ ਸ਼ਹਿਰ ਵਾਲਿਆਂ ਨੂੰ ਬੇਨਤੀ ਹੈ ਕਿ ਅੱਠ ਮਾਰਚ ਨੂੰ ਜਗਰਾਤੇ 'ਚ ਪਹੁੰਚੋ ਤੇ ਆਪਣਾ ਤਿਲ ਫੁੱਲ ਅਰਪਣ ਕਰੋ ਔਰ ਜਗਰਾਤੇ ਦੀ ਸ਼ੋਭਾ ਵਧਾਓ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
जय माता।
ਜਾਗਰਣ ਚੌਥਾ ਵਿਸ਼ਾਲ ਜਿਹੜਾ ਜਾਗਰਣ ਕਰਵਾਇਆ ਜਾ ਰਿਹਾ, ਅੱਜ ਕਾਰਡ ਜਾਰੀ ਕੀਤਾ ਗਿਆ।
ਜੀ ਸਰ, ਮੈਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਤਹਿ ਦਿਲ ਤੇ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਅੱਜ ਅਸੀਂ ਜੋ ਚੌਥਾ ਵਿਸ਼ਾਲ ਭਗਵਤੀ ਜਾਗਰਣ ਪੂਰੇ ਸਾਡੇ ਸ਼ਹਿਰ ਦੇ ਨਿਵਾਸੀ ਸੱਜਣਾ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ ਤੇ ਇਸ ਦੇ ਵਿੱਚ ਅਸੀਂ ਅੱਠ ਤਰੀਕ ਨੂੰ ਸਾਡਾ ਜਾਗਰਣ ਹੈ ਤੇ ਸੱਤ ਤਰੀਕ ਨੂੰ ਸ਼ੋਭਾ ਯਾਤਰਾ ਹੈ ਜੀ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਆਓ, ਜਾਗਰਣ ਦੇ ਵਿੱਚ ਹਾਜ਼ਰੀ ਲਗਵਾਓ ਤੇ ਸਾਡੇ ਸ਼ਹਿਰ ਦੀ ਰੌਣਕ ਨੂੰ ਵਧਾਓ।
ਸਾਰਿਆਂ ਨੂੰ ਜੈ ਮਾਤਾ ਦੀ। ਸਾਰਿਆਂ ਸਾਰਿਆਂ ਨੂੰ ਜੈ ਮਾਤਾ ਦੀ। ਤੁਹਾਨੂੰ ਸ਼ੋਭਾ ਯਾਤਰਾ ਦਾ ਐਤਕੀ ਅਸੀਂ ਰੂਟ ਵੀ ਚੇਂਜ ਕੀਤਾ, ਜੋ ਕਿ ਐਤਕੀ ਸਾਡਾ ਰੂਟ ਰਹੇਗਾ ਸਿਸਵਾ ਰੋਡ ਤੋਂ ਹੁੰਦਾ ਹੋਇਆ, ਆਪਣੇ ਚਾਵਲਾ ਰੈਸਟੋਰੈਂਟ ਦੇ ਬੈਕ ਸਾਈਡ ਤੋਂ ਹੁੰਦਾ ਹੋਇਆ, ਪਿੰਡ ਚਨਾਲੋਂ, ਚਨਾਲੋਂ ਤੋਂ ਝਿੰਗੜਾ ਰੋਡ ਹੁੰਦਾ ਹੋਇਆ, ਚੰਡੀਗੜ੍ਹ ਰੋਡ ਹੁੰਦਾ ਹੋਇਆ, ਲਾਈਟਾਂ ਤੋਂ ਸਿੱਧਾ ਗੁਸਾਈਆਂ ਵਾਲੇ ਬਾਬਾ ਜੀ ਉੱਥੇ ਤੋਂ। ਉਸ ਤੋਂ ਬਾਅਦ ਅੱਧਾ ਘੰਟੇ ਦੀ ਸਾਡੀ ਰੈਸਟ ਹੋਵੇਗੀ। ਉਸ ਤੋਂ ਬਾਅਦ ਅਸੀਂ ਫਿਰ ਲੈ ਕੇ ਦਾਣਾ ਮੰਡੀ ਨੂੰ ਹੁੰਦੇ ਹੋਏ, ਕ੍ਰਿਸ਼ਨਾ ਮੰਡੀ ਨੂੰ ਹੁੰਦੇ ਹੋਏ ਅਸੀਂ ਫਿਰ ਆਪਣਾ ਹਨੂੰਮਾਨ ਮੰਦਰ ਵਿਸ਼ਰਾਮ ਕਰਾਂਗੇ।
ਪਰਸੈਂਟ ਕੌਣ ਕਰੇਗਾ ਤੇ
ਜੋਤੀ ਪ੍ਰਚੰਡ ਸਾਡੇ ਗੁਸਾਈਆਂ ਵਾਲੇ ਬਾਬਾ ਜੀ, ਉਹਨਾਂ ਤੋਂ ਅਸੀਂ ਜੋਤੀ ਪ੍ਰਚੰਡ ਕਰਵਾਵਾਂਗੇ।
ਝੋਲੇ ਦੇਣ ਵਾਲੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਭਗਵਤੀ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ ਦੁਸ਼ਹਿਰਾ ਗਰਾਊਂਡ ਦੇ ਵਿੱਚ ਮਾਂ, ਜਿਹੜਾ ਕਿ ਚੌਥਾ ਵਿਸ਼ਾਲ ਮਾਂ ਭਗਵਤੀ ਜਾਗਰਣ ਹੈ, ਜੋ ਕਿ ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਵੱਲੋਂ ਕਰਾਇਆ ਜਾ ਰਿਹਾ ਹੈ। ਇਹ ਜਾਗਰਣ ਅੱਠ ਮਾਰਚ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਦੁਸ਼ਹਿਰਾ ਗਰਾਊਂਡ ਕੁਰਾਲੀ ਵਿੱਚ ਕਰਾਇਆ ਜਾ ਰਿਹਾ ਹੈ, ਜਿਹਦਾ ਕਿ ਸਮਾਂ ਰਾਤ ਅੱਠ ਵਜੇ ਹੋਵੇਗਾ ਤੇ ਸਾਰੀ ਰਾਤ ਮਹਾਮਾਈ ਦਾ ਗੁਣਗਾਨ ਹੋਵੇਗਾ, ਜਿਹਦੇ ਵਿੱਚ ਪਹੁੰਚ ਰਹੇ ਕਲਾਕਾਰ ਗੌਤਮ ਜਲੰਧਰੀ ਜੀ ਤੇ ਅਰਜੁਨ ਸੂਰੀ ਜੀ, ਜੋ ਕਿ ਨਰਿੰਦਰ ਚੰਚਲ ਜੀ ਦੇ ਸ਼ਿਸ਼ਯ ਹੈ।
ਉਹ ਤੋਂ ਜੇ ਲੰਗਰ ਦਾ ਲੰਗਰ ਖੂਬ ਵਟੇਗਾ ਮਹਾਮਾਈ ਦਾ ਆਸ਼ੀਰਵਾਦ ਦੇ ਨਾਲ। ਤੇ ਸੱਤ ਮਾਰਚ ਦੋ ਹਜ਼ਾਰ ਪੱਚੀ ਸ਼ੁੱਕਰਵਾਰ ਨੂੰ ਬਾਰਾਂ ਵਜੇ ਮਾਂ ਬਾਲਾ ਸੁੰਦਰੀ ਮੰਦਿਰ ਬੱਸ ਸਟੈਂਡ ਤੋਂ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਹਦੇ ਵਿੱਚ ਮਹਾਕਾਲ ਭੈਰਵ ਗਰੁੱਪ ਹੁਸ਼ਿਆਰਪੁਰ ਵਾਲੇ ਤੇ ਓਮ ਆਰਟਸ ਗਰੁੱਪ ਰਜਾ ਅਰੋੜਾ ਜਲੰਧਰ ਵਾਲੇ ਤੇ ਦੀਪਕ ਨਾਸਿਕ ਢੋਲ ਕੈਂਟ ਵਾਲੇ ਪਹੁੰਚ ਰਹੇ ਨੇ ਤੇ ਸਾਰੀ ਗੱਜ ਵੱਜ ਕੇ ਆਪਾਂ ਸ਼ੋਭਾ ਯਾਤਰਾ ਦਾ ਆਰੰਭ ਕਰਾਂਗੇ।
ਅ, ਪਿਛਲੀ ਵਾਰ ਜਿਹੜੀ ਸ਼ੋਭਾ ਯਾਤਰਾ ਹੈ, ਉਹ ਬਹੁਤ ਕਮਾਲ ਦੀ ਸੀਗੀ, ਲੋਕ ਰਾਤ ਨੂੰ ਵੀ ਖੜ ਖੜ ਕੇ ਅ, ਦੇਖਦੇ ਸੀ। ਕਿਆ ਉਸੇ ਤਰ੍ਹਾਂ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਹਾਂਜੀ, ਪਿਛਲੀ ਵਾਰ ਦੀ ਜਿਹੜੀ ਸ਼ੋਭਾ ਯਾਤਰਾ ਸੀਗੀ, ਉਹ ਥੋੜ੍ਹੀ ਯੂਨੀਕ ਸੀਗੀ। ਇਸ ਵਾਰ ਦੀ ਸ਼ੋਭਾ ਯਾਤਰਾ ਅਸੀਂ ਹੋਰ ਜ਼ਿਆਦਾ ਕੋਸ਼ਿਸ਼ ਕਰ ਰਹੇ ਕਿ ਹੋਰ ਜ਼ਿਆਦਾ ਵੱਧ ਚੜ੍ਹ ਕੇ ਹੋਵੇ ਤੇ ਜਿੰਨੇ ਵੀ ਸਾਡੇ ਜਵਾਨ ਫਰੈਂਡਸ, ਜਿੰਨਾ ਵੀ ਸਰਕਲ ਹੈ, ਕਿ ਅਸੀਂ ਉਹਨਾਂ ਨੂੰ ਆਵਰੋ ਕਰੀਏ ਕਿ ਆਈ ਆਓ ਸਾਰੇ ਆ ਕੇ ਆਪਣੇ ਸਾਡੀ ਸ਼ੋਭਾ ਯਾਤਰਾ ਨੂੰ ਦੇਖੋ ਤੇ ਸਾਡੀ ਮਾਤਾ ਰਾਣੀ ਨਾਲ ਜੁੜੋ ਤੇ ਸਾਡੇ ਪ੍ਰੋਗਰਾਮ ਦੇ ਨਾਲ ਜੁੜੋ।
ਅ, ਪਵਿੱਤਰ ਜੋਤੀ ਕਿੱਥੋਂ ਲਿਆਂਦੀ ਜਾ ਰਹੀ ਹੈ?
ਮਾਤਾ ਨੈਣਾ ਦੇਵੀ ਜੀ ਤੋਂ ਲੈ ਕੇ ਜਾ ਰਹੇ ਜੀ।
ਅ, ਕੀ ਕਹਿਣਾ ਚਾਹੁੰਦੇ ਹੋ ਇਲਾਕਾ ਵਾਸੀ?
ਅਸੀਂ ਇਲਾਕਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਕਿ ਸਾਰੇ ਹੁੰਮ ਹੁਮਾ ਕੇ ਆਓ ਸਾਡੇ ਪ੍ਰੋਗਰਾਮ ਦੇ ਵਿੱਚ, ਮਹਾਮਾਈ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਰਲ ਮਿਲ ਕੇ ਪ੍ਰੋਗਰਾਮ ਕਰੀਏ ਤੇ ਮਹਾਮਾਈ ਦਾ ਨਾਮ ਲਈਏ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੁਹਾਡੇ ਵੱਲੋਂ ਕਿੰਨਵਾਂ ਜਾਗਰਣ ਕਰਾਇਆ ਜਾ ਰਿਹਾ ਹੈ?
ਅ, ਇਹ ਅ, ਸਾਰੇ ਕੁਰਾਲੀ ਸ਼ਹਿਰ ਵਾਸੀਆਂ ਵੱਲੋਂ ਚੌਥਾ ਵਿਸ਼ਾਲ ਮਾਂ ਭਗਵਤੀ ਕਰ- ਜਾਗਰਣ ਕਰਵਾਇਆ ਜਾ ਰਿਹਾ ਹੈ।
ਬੋਲੋ।